ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਟ੍ਰਿਕ ਤੁਹਾਡੇ ਲਈ ਬਹੁਤ ਖਾਸ ਆ। ਵਾਲੀ ਜਿਹੜੀ ਟ੍ਰਿਕ ਆ, ਅਸੀਂ ਤੁਹਾਨੂੰ ਦੱਸਾਂਗੇ ਜਿਹੜੀ ਸਾਡੇ ਸਿੰਕ ਹੁੰਦੀ ਆ ਉਹਨੂੰ ਆਪਾਂ ਕਿਸ ਤਰ੍ਹਾਂ ਲਿਸ਼ਕਾ ਸਕਦੇ ਹਾਂ ਤੇ ਚਮਕਾ ਸਕਦੇ ਹਾਂ, ਤੇ ਜਿਹੜੀ ਸਿੰਕ ਆ ਸਾਡੀ ਪੁਰਾਣੀ ਤੋਂ ਪੁਰਾਣੀ ਵੀ ਜਿਹੜੀ ਉਹ ਨਵੀਂ ਲੱਗੇ। ਠੀਕ ਹੈ ਜੀ, ਤੇ ਬਿਲਕੁਲ ਸਰਲ ਜਿਹੀ ਟ੍ਰਿਕ ਆ, ਬਹੁਤ ਸੌਖੀ ਜਿਹੀ ਟ੍ਰਿਕ ਆ। ਚਲੋ ਤੁਹਾਡੇ ਨਾਲ ਕਰਦੇ ਹਾਂ ਜੀ ਸ਼ੇਅਰ। ਆਜੋ ਵੀਡੀਓ ਕਰਦੇ ਹਾਂ ਜੀ ਸਟਾਰਟ। ਹਾਂਜੀ ਤੇ ਭੈਣੋ, ਚਲੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਆਪਾਂ ਜਿਹੜਾ ਸਿੰਕ ਹੈ ਕਿਸ ਤਰ੍ਹਾਂ ਅਸੀਂ ਚਮਕਾ ਸਕਦੇ ਹਾਂ। ਤੇ ਭੈਣੋ, ਇਹ ਗੱਲ ਨਹੀਂ ਹੈਗੀ ਕਿ ਸਿੰਕ ਅਸੀਂ ਡੇਲੀ ਸਾਫ਼ ਕਰਦੇ ਹਾਂ, ਸਿੰਕ ਸਾਫ਼ ਵੀ ਹੋ ਜਾਂਦਾ, ਪਰ ਕਈ ਵਾਰ ਹੁੰਦਾ ਨਾ ਕਿ ਡੀਪ ਕਲੀਨ ਕਰੀਏ, ਇਹਦੇ ਵਿੱਚੋਂ ਸਮੈਲ ਜਿਹੀ ਆ ਰਹੀ ਆ ਜਾਂ ਜਿਹੜੇ ਦਾਗ ਆ ਉਹ ਜਿੱਦੀ ਜਿਹੇ ਪਏ ਹੁੰਦੇ ਆ, ਹਨਾ। ਤੇ ਅੱਜ ਮੈਂ ਉਸ ਚੀਜ਼ ਬਾਰੇ ਇਹ ਵੀਡੀਓ ਬਣਾਈ ਹੈ, ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਤਾਂ ਜੋ ਤੁਸੀਂ ਵੀ ਇਸ ਤਰੀਕੇ ਨਾਲ ਆਪਣਾ ਸਿੰਕ ਜਿਹੜਾ ਆ ਹਫ਼ਤੇ 'ਚ ਇੱਕ ਦੋ ਵਾਰ ਕਲੀਨ ਕਰ ਲਿਆ ਕਰੋ, ਜ਼ਿਆਦਾ ਵਧੀਆ ਰਹਿੰਦਾ ਹੈ। ਤੇ ਚਲੋ ਭੈਣੋ, ਅੱਜ ਆਪਾਂ ਇਹਨੂੰ ਕਲੀਨ ਕਰਦੇ ਹਾਂ। ਤੇ ਮੈਂ ਅੱਜ ਲੱਗੀ ਸੀ ਇਹਨੂੰ ਕਲੀਨ ਕਰਨ, ਕਿਉਂਕਿ ਮੈਂ ਹਫ਼ਤੇ 'ਚ ਇੱਕ ਦੋ ਵਾਰੀ ਮੈਂ ਕਲੀਨ ਕਰ ਲੈਂਦੀ ਹੁੰਦੀ ਹਾਂ। ਮੈਂ ਸੋਚਿਆ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਤੇ ਵੀਡੀਓ ਭੈਣੋ ਜ਼ਿਆਦਾ ਲੰਮੀ ਨਹੀਂ ਹੈਗੀ, ਤੇ ਪਲੀਜ਼ ਵੀਡੀਓ ਨੂੰ ਸਾਰਾ ਦੇਖਿਓ, ਸਕਿਪ ਨਾ ਕਰਿਓ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਭੈਣੋ ਬਹੁਤ ਸੌਖਾ ਜਿਹਾ ਆਪਾਂ ਘਰੇਲੂ ਤਰੀਕੇ ਦੇ ਨਾਲ ਇਹਨੂੰ ਸਿੰਕ ਨੂੰ ਸਾਫ਼ ਕਰ ਲੈਣਾ। ਕੋਈ ਜ਼ਿਆਦਾ ਸਮਾਨ ਜਿਹੜਾ ਸਾਨੂੰ ਬਾਜ਼ਾਰੋਂ ਨਹੀਂ ਲਿਆਉਣਾ ਪੈਂਦਾ ਹੈਗਾ, ਸਾਡੇ ਘਰ 'ਚ ਹੀ ਇਹ ਚੀਜ਼ਾਂ ਇੱਕ ਦੋ ਜਿਹੜੀਆਂ ਆਪਾਂ ਪਾਉਣੀਆਂ ਨੇ ਘਰੇ ਹੁੰਦੀਆਂ ਨੇ। ਤੇ ਸਭ ਤੋਂ ਪਹਿਲਾਂ ਭੈਣੇ ਮੈਂ ਪਾਵਾਂਗੀ ਇੱਥੇ ਸ਼ੈਂਪੂ, ਤੇ ਆਪਾਂ ਮੈਂ ਇੱਧਰਲਾ ਸਿੰਕ ਸਾਫ਼ ਕਰਾਂਗੀ, ਉੱਧਰਲਾ ਬਾਅਦ ਵਿੱਚ। ਠੀਕ ਹੈ ਜੀ, ਕਿਉਂਕਿ ਇੱਧਰਲਾ ਬਹੁਤ ਜ਼ਿਆਦਾ ਗੰਦਾ ਹੋਇਆ ਸੀਗਾ, ਉਹਨੂੰ ਮੈਂ ਥੋੜ੍ਹੇ ਦਿਨ ਪਹਿਲੇ ਕਲੀਨ ਕੀਤਾ ਹੋਇਆ ਡੀਪ, ਤਾਂ ਕਰਕੇ ਇਹਨੂੰ ਮੈਂ ਕਰਾਂਗੀ, ਕਿਉਂਕਿ ਇੱਕ ਪਾਊਚ ਦੇ ਨਾਲ ਨਾ ਮੈਂ ਇੱਕ ਸਿੰਕ ਹੀ ਕਰਦੀ ਹੁੰਦੀ ਆ, ਤੇ ਇੱਕ ਸ਼ੈਂਪੂ ਦੇ ਨਾਲ ਇੱਕ ਸਿੰਕ ਹੋ ਜਾਂਦਾ, ਤੇ ਇਸ ਕਰਕੇ ਮੈਂ ਉਧਰ ਵਾਲਾ ਜਿਹੜਾ ਕੀਤਾ ਹੋਇਆ ਸੀਗਾ ਸ਼ੈਂਪੂ ਦੇ ਨਾਲ। ਠੀਕ ਹੈ ਜੀ। ਤੇ ਇਸ ਸ਼ੈਂਪੂ ਨੂੰ ਮੈਂ ਚੰਗੀ ਤਰ੍ਹਾਂ ਕਿਸੇ ਵੀ ਵੇਸਟ ਜਿਹੜਾ ਤੁਹਾਡੇ ਕੋਲ ਬਰੱਸ਼ ਆ ਉਹਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਫੈਲਾ ਲਾਂਗੇ ਸਾਰੇ। ਇਸ ਤਰੀਕੇ ਦੇ ਨਾਲ ਨਾ ਆਪਾਂ ਬਰੱਸ਼ ਦੇ ਨਾਲ ਸਾਰਾ ਸ਼ੈਂਪੂ ਇਸ ਤਰ੍ਹਾਂ ਲਗਾ ਕੇ ਬਰੱਸ਼ ਦੇ ਉੱਪਰ ਸਾਰੀਆਂ ਇਹਦੀਆਂ ਜਿਹੜੀਆਂ ਸਿੰਕ ਦੀਆਂ ਨੁੱਕਰਾਂ ਨੇ ਸਾਰਿਆਂ ਦੇ ਵਿੱਚ ਚੰਗੀ ਤਰ੍ਹਾਂ ਲਗਾ ਲਾਂਗੇ। ਤੁਹਾਨੂੰ ਮੈਂ ਦੱਸਦੀ ਹਾਂ ਕਿ ਆਪਾਂ ਦੂਸਰੀ ਚੀਜ਼ ਕਿਹੜੀ ਪਾਉਣੀ ਆ ਜਿਹਦੇ ਨਾਲ ਸਾਡਾ ਜਿਹੜਾ ਸਿੰਕ ਹੈ ਇੱਕਦਮ ਸਾਫ਼ ਹੋ ਜਾਊਗਾ। ਠੀਕ ਹੈ ਜੀ, ਆਹ ਦੇਖ ਸਕਦੇ ਆ ਤੁਸੀਂ ਕਿੰਨਾ ਗੰਦਾ ਹਨਾ, ਇੱਥੋਂ ਸਾਈਡਾਂ ਕਿੰਨੀਆਂ ਗੰਦੀਆਂ ਨੇ। ਤੇ ਇਸ ਤਰ੍ਹਾਂ ਇਸ ਬਰੱਸ਼ ਦੇ ਨਾਲ ਬੜਾ ਵਧੀਆ ਡੀਪ ਕਲੀਨ ਜਿਹੜਾ ਸਾਡਾ ਸਿੰਕ ਆ ਹੋ ਜਾਂਦਾ ਹੈ, ਤੇ ਸਾਡੇ ਸਿੰਕ ਚੋਂ ਸਮੈਲ ਵੀ ਨਹੀਂ ਆਉਂਦੀ ਹੈਗੀ, ਬਦਬੂ ਵੀ ਨਹੀਂ ਆਉਂਦੀ ਹੈਗੀ। ਤੇ ਜਿਹੜੀਆਂ ਨੁੱਕਰਾਂ ਨੇ ਨਾ, ਆਹ ਦੇਖੋ ਨੁੱਕਰਾਂ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ, ਇਹਨਾਂ ਨੂੰ ਆਪਾਂ ਇੱਕਦਮ ਡੀਪ ਕਲੀਨ ਕਰ ਲਾਂਗੇ। ਤੇ ਭੈਣੋ ਮੈਂ ਤੁਹਾਡੇ ਨਾਲ ਨਾ ਇੱਕ ਹੋਰ ਵੀਡੀਓ ਸ਼ੇਅਰ ਕਰਾਂਗੀ ਥੋੜੇ ਦਿਨਾਂ ਤੱਕ, ਜਿਹੜੀ ਸਾਡੇ ਸਿੰਕ ਹੈ ਸਾਡੀ ਬਲੋਕੇਜ ਹੋ ਜਾਂਦੀ ਹੈ ਨਾ, ਤੇ ਇਹਦੇ ਵਿੱਚੋਂ ਗੰਦੀ ਸਮੈਲ ਆਉਣ ਲੱਗ ਜਾਂਦੀ, ਤੇ ਉਹ ਬਲੋਕੇਜ ਆਪਾਂ ਕਿਸ ਤਰ੍ਹਾਂ ਖੋਲ੍ਹ ਸਕਦੇ ਹਾਂ ਬਹੁਤ ਆਸਾਨ ਜਿਹੇ ਤਰੀਕੇ ਦੇ ਨਾਲ, ਉਹ ਵੀ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂਗੀ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਮੈਂ ਬਰੱਸ਼ ਦੇ ਨਾਲ ਜਿਹੜਾ ਸ਼ੈਂਪੂ ਆ ਉਹ ਸਾਰਾ ਹੀ ਚੱਕ ਕੇ ਬਰੱਸ਼ ਦੇ ਨਾਲ ਸਾਈਡਾਂ ਤੇ ਲਗਾ ਲਿਆ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਤੁਸੀਂ ਲਗਾ ਲੈਣਾ ਆ।
ਤੁਸੀਂ ਦੇਖਿਓ, ਜਿਹੜੀ ਸਾਡੀ ਸਟੀਲ ਦੀ ਸਿੰਕ ਆ ਇੱਕਦਮ ਚਮਕਣ ਲੱਗ ਜਾਂਦੀ ਆ, ਕਿਉਂਕਿ ਜਿਹੜੀ ਸਟੀਲ ਹੈ ਨਾ ਉਹ ਚਮਕਦੀ ਹੋਵੇ ਤਾਂ ਬੜੀ ਸੋਹਣੀ ਲੱਗਦੀ ਆ। ਕਿਚਨ ਦੇ ਵਿੱਚ ਵੈਸੇ ਹੀ ਭੈਣਾਂ ਨੂੰ ਹੁੰਦਾ ਕਿ ਸਾਡੀ ਕਿਚਨ ਦੀ ਹਰੇਕ ਚੀਜ਼ ਜਿਹੜੀ ਉਹ ਚਮਕਾ ਮਾਰੇ, ਤੇ ਆਪਾਂ ਸੋਚਿਆ ਸਿੰਕ ਤਾਂ ਸਾਰੀਆਂ ਭੈਣਾਂ ਡੇਲੀ ਸਾਫ਼ ਕਰਦੀਆਂ ਨੇ, ਡੇਲੀ ਕੀ ਦਿਨ 'ਚ ਚਾਰ ਪੰਜ ਵਾਰੀ ਸਾਫ਼ ਹੋ ਜਾਂਦਾ, ਪਰ ਥੋੜ੍ਹਾ ਜਿਹਾ ਡੀਪ ਕਲੀਨ ਕਰਨਾ ਮੈਂ ਇੱਥੇ ਦੱਸ ਰਹੀ ਹਾਂ ਤੁਹਾਨੂੰ, ਜਿਹਦੇ ਨਾਲ ਜਿਹੜੇ ਦਾਗ ਦੂਗ ਲੱਗੇ ਹੁੰਦੇ ਆ, ਚਿਕਨਾਈ ਜੀ ਹੋ ਜਾਂਦੀ ਆ ਹਨਾ, ਤੇ ਕਈ ਵਾਰ ਪਾਣੀ ਦੇ ਹੀ ਦਾਗ ਜਿਹੜੇ ਉਹ ਜੰਮ ਜੇ ਜਾਂਦੇ ਆ, ਤੇ ਆਪਾਂ ਇਸ ਤਰ੍ਹਾਂ ਡੀਪ ਕਲੀਨ ਕਰ ਸਕਦੇ ਆ, ਕਿਉਂਕਿ ਕਈਆਂ ਦਾ ਸਿੰਕ ਨਾ ਕਾਫੀ ਪੁਰਾਣਾ ਲੱਗਾ ਹੁੰਦਾ ਤੇ ਉਸ ਕੀ ਹੁੰਦਾ ਕਿ ਡੱਲ ਜਿਹਾ ਹੋ ਗਿਆ ਹੁੰਦਾ, ਚਮਕ ਜਿਹੜੀ ਆ ਉਹਦੀ ਸਾਰੀ ਉੱਡ ਜਾਂਦੀ ਆ। ਤੇ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਸਿੰਕ ਆ ਉਹ ਸਾਫ਼ ਕਰਾਂਗੇ। ਭੈਣੋ, ਇੱਥੇ ਤੁਸੀਂ ਚੰਗੀ ਤਰ੍ਹਾਂ ਸ਼ੈਂਪੂ ਜਿਹੜਾ ਆ ਉਹ ਇੱਕ ਦੋ ਮਿੰਟ ਦੇ ਲਈ ਆਪਣੇ ਸਿੰਕ 'ਚ ਬ੍ਰਸ਼ ਦੀ ਹੈਲਪ ਦੇ ਨਾਲ ਰਗੜ ਦੇਣਾ ਆ। ਠੀਕ ਹੈ ਭੈਣੋ, ਦੇਖ ਸਕਦੇ ਹੋ ਤੁਸੀਂ ਮੈਂ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੇ ਜਿਹੜਾ ਇਹ ਸ਼ੈਂਪੂ ਆ ਉਹ ਲਗਾ ਲਿਆ। ਠੀਕ ਹੈ ਜੀ। ਹੁਣ ਦੂਸਰੀ ਚੀਜ਼ ਮੈਂ ਕੀ ਪਾਵਾਂਗੀ, ਇਹਦੇ ਉੱਪਰ ਮੈਂ ਪਾ ਦਾਂਗੀ ਇਸ ਤਰ੍ਹਾਂ ਪਾਊਡਰ। ਤੁਸੀਂ ਵੇਖ ਸਕਦੇ ਚੰਗੀ ਤਰ੍ਹਾਂ ਮੈਂ ਪਾਊਡਰ ਪਾਉਣਾ ਆ, ਸਾਰੀਆਂ ਸਾਈਡਾਂ ਤੇ ਆਪਾਂ ਇਹ ਪਾਊਡਰ ਜਿਹੜਾ ਚੰਗੀ ਤਰ੍ਹਾਂ ਇਹਨੂੰ ਪਾਵਾਂਗੇ। ਇਹ ਪਾਊਡਰ ਪਾਉਣ ਤੋਂ ਬਾਅਦ ਮੈਂ ਬ੍ਰਸ਼ ਦੇ ਨਾਲ, ਬ੍ਰਸ਼ ਦੀ ਹੈਲਪ ਦੇ ਨਾਲ ਇਹ ਪਾਊਡਰ ਨੂੰ ਵੀ ਚੰਗੀ ਤਰ੍ਹਾਂ ਤੁਸੀਂ ਵੇਖ ਸਕਦੇ ਕਿ ਆਹ ਦੇਖੋ ਗੰਦਗੀ ਜਿਹੜੀ ਆ ਇੱਕਦਮ ਨਿਕਲਣੀ ਸ਼ੁਰੂ ਹੋ ਗਈ ਆ, ਹਨਾ। ਆਪਾਂ ਜਿਹੜਾ ਇਹ ਪਾਊਡਰ ਨੂੰ ਵੀ ਚੰਗੀ ਤਰ੍ਹਾਂ ਬ੍ਰਸ਼ ਦੇ ਨਾਲ ਸਾਰੀਆਂ ਨੁੱਕਰਾਂ 'ਚ ਪਾ ਦੇਵਾਂਗੇ। ਠੀਕ ਹੈ ਜੀ। ਬ੍ਰਸ਼ ਦੇ ਨਾਲ ਇਹ ਹੁੰਦਾ ਕਿ ਹੁਣ ਸਾਈਡਾਂ ਤੇ ਸਾਡੇ ਕੋਈ ਪਾਊਡਰ ਜਿਹੜਾ ਨਹੀਂ ਧੂੜਿਆ ਗਿਆ, ਤੇ ਬ੍ਰਸ਼ ਦੀ ਹੈਲਪ ਦੇ ਨਾਲ ਆਪਾਂ ਸਾਰਾ ਜਿਹੜਾ ਇਹ ਪਾਊਡਰ ਆ ਇਸ ਤਰ੍ਹਾਂ ਕਰਕੇ ਲਗਾ ਲਾਂਗੇ। ਪਹਿਲਾਂ ਅਸੀਂ ਸ਼ੈਂਪੂ ਜਿਸ ਤਰ੍ਹਾਂ ਲਗਾਇਆ ਰਗੜਿਆ, ਉਸੇ ਤਰੀਕੇ ਦੇ ਨਾਲ ਆਪਾਂ ਇਹ ਪਾਊਡਰ ਰਗੜ ਲੈਣਾ ਆ। ਤੁਸੀਂ ਵੇਖਿਓ ਭੈਣੋ, ਇੱਕਦਮ ਸਾਡਾ ਜਿਹੜਾ ਇਹ ਸਿੰਕ ਆ ਚਮਕਾ ਮਾਰਨ ਲੱਗ ਜਾਣਾ। ਤੇ ਬਹੁਤ ਵਧੀਆ ਟ੍ਰਿਕ ਆ, ਬੜੀ ਪਿਆਰੀ ਜਿਹੀ ਟ੍ਰਿਕ ਆ। ਤੇ ਇਸ ਤਰ੍ਹਾਂ ਤੁਸੀਂ ਆਪਣੇ ਸਿੰਕ ਨੂੰ ਡੀਪ ਕਲੀਨ ਕਰ ਸਕਦੀਆਂ। ਬੇਸ਼ੱਕ ਤੁਸੀਂ ਡੇਲੀ ਸਾਬਣ ਲਗਾ ਕੇ ਸਟੀਲ ਵੂਲ ਤੇ ਤੇ ਸਾਫ਼ ਕਰਦੀਆਂ ਜੀ, ਜਿੰਨੀ ਵਾਰ ਤੁਸੀਂ ਬਰਤਨ ਸਾਫ਼ ਕਰਦੀਆਂ, ਪਰ ਮੇਰੇ ਕਹਿਣ ਦਾ ਮਤਲਬ ਕਿ ਥੋੜ੍ਹਾ ਜਿਹਾ ਡੀਪ ਕਲੀਨ ਹੋ ਜਾਊਗਾ ਨਾ ਤੇ ਜ਼ਿਆਦਾ ਵਧੀਆ, ਕਿਉਂਕਿ ਅਸੀਂ ਆਪਣੇ ਬਰਤਨ ਰੱਖਦੇ ਹਾਂ। ਕਈ ਵਾਰ ਭੈਣਾਂ ਮੇਰੇ ਵਾਂਗ ਮੈਂ ਵੀ ਇਸ ਤਰ੍ਹਾਂ ਹੀ ਕਰਦੀ, ਇੱਕ 'ਚ ਧੋ ਲਏ ਤੇ ਇੱਕ 'ਚ ਰੱਖ ਲਏ, ਹਨਾ। ਤੇ ਜਦੋਂ ਤੁਸੀਂ ਬਰਤਨ ਚੁੱਕਦੇ ਹੋ ਤੁਸੀਂ ਦੇਖਣਾ ਨੀਚੇ ਪਾਣੀ ਕਈ ਵਾਰ ਖੜਾ ਹੁੰਦਾ, ਸਮੈਲ ਵਗੈਰਾ ਆਉਣ ਲੱਗ ਜਾਂਦੀ ਥੋੜ੍ਹੀ ਬਹੁਤੀ। ਤੇ ਤੁਸੀਂ ਇਸ ਤਰ੍ਹਾਂ ਡੀਪ ਕਲੀਨ ਕਰ ਲਿਆ ਕਰੋ, ਹਫਤੇ 'ਚ ਦੋ ਵਾਰ ਨਹੀਂ ਕਰਨਾ, ਇੱਕ ਵਾਰ ਕਰ ਲਓ ਤੇ ਬਹੁਤ ਵਧੀਆ ਜਿਹੜਾ ਸਾਡਾ ਸਿੰਕ ਆ ਇਸ ਸਾਲਾਂ ਬਾਅਦ ਵੀ ਜਿਹੜਾ ਨਵਾਂ ਰਹਿੰਦਾ ਹੈ। ਇਸ ਤਰ੍ਹਾਂ ਛੋਟੀਆਂ ਛੋਟੀਆਂ ਟ੍ਰਿਕ ਕਰਨ ਦੇ ਨਾਲ। ਤੇ ਭੈਣੋ ਕੋਈ ਵੀ ਜ਼ਿਆਦਾ ਖਰਚਾ ਨਹੀਂ ਹੈਗਾ। ਆਪਾਂ ਸਭ ਤੋਂ ਪਹਿਲਾਂ ਸ਼ੈਂਪੂ ਪਾ ਲਿਆ, ਫਿਰ ਅਸੀਂ ਪਾਇਆ ਜੀ ਪਾਊਡਰ। ਤੇ ਜਿਹੜਾ ਅਸੀਂ ਪਾਊਡਰ ਪਾਇਆ ਜੀ ਉਹ ਆ ਬੇਕਿੰਗ ਸੋਡਾ, ਜਿਹੜਾ ਸਾਡੇ ਕਿਚਨ ਦੇ ਵਿੱਚ ਆਮ ਹੀ ਹੁੰਦਾ ਸੀ, ਵਰਤਦੇ ਹੀ ਆ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਲੱਗਾ ਰਹਿਣ ਦੇਣਾ ਆ। ਚੰਗੀ ਤਰ੍ਹਾਂ ਆਪਾਂ ਲਗਾ ਲਿਆ ਦੋਨੋਂ ਚੀਜ਼ਾਂ ਬ੍ਰਸ਼ ਦੇ ਨਾਲ। ਹੁਣ ਪੰਜ ਮਿੰਟ ਆਪਾਂ ਇਹਨੂੰ ਲੱਗਿਆ ਰਹਿਣ ਦਾਂਗੇ। ਤੇ ਉਨੀ ਦੇਰ ਮੈਂ ਆਪਣਾ ਕਾਕਾ ਵੇਖਵਾਂ, ਰੋਂਦਾ ਪਿਆ।
ਆ ਗਈ ਪੁੱਤ? ਤੇ ਇਹਨੂੰ ਮੈਂ ਪੰਜ ਮਿੰਟ ਵਾਸਤੇ ਛੱਡ ਦੇਵਾਂਗੀ। ਹਾਂਜੀ, ਤੇ ਭੈਣੋ, ਜਿਵੇਂ ਇੱਕ ਦੋ ਮਿੰਟ ਹੋ ਗਏ ਇਹਨੂੰ ਛੱਡੇ ਨੂੰ, ਹਨਾ, ਤੇ ਆਪਾਂ ਕੀ ਕਰਾਂਗੇ, ਪੰਜ ਮਿੰਟ ਤੱਕ ਅਸੀਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਇਹਨੂੰ ਮਤਲਬ ਅਸੀਂ ਕਲੀਨ ਨਹੀਂ ਕਰਨਾ ਪਾਣੀ ਦੇ ਨਾਲ। ਤੇ ਓਨੀ ਦੇਰ ਆਪਾਂ ਇਹਨੂੰ ਕੀ ਕਰ ਸਕਦੇ ਹਾਂ, ਜੇ ਤੁਸੀਂ ਪੰਜ ਮਿੰਟ ਛੱਡਣਾ, ਤੁਸੀਂ ਸਿੰਪਲ ਛੱਡ ਵੀ ਸਕਦੇ ਹੋ, ਠੀਕ ਹੈ। ਤੇ ਪਰ ਮੈਂ ਕੀ ਕਰਦੀ ਹੁੰਦੀ ਆ, ਮੈਂ ਜਿਵੇਂ ਇਸ ਤਰ੍ਹਾਂ ਦੋ ਮਿੰਟ ਜਦੋਂ ਹੋ ਜਾਂਦੇ ਆ, ਫਿਰ ਇਵੇਂ ਦਾ ਲੈ ਕੇ ਆਪਣਾ ਕੋਈ ਵੀ ਤੁਸੀਂ ਸਟੀਲ ਬੂਲ ਲੈ ਸਕਦੇ ਹੋ, ਸਕਰਬ ਲੈ ਸਕਦੇ ਜੇ। ਤੇ ਫਿਰ ਮੈਂ ਕੀ ਕਰਦੀ ਹੁੰਦੀ, ਮੈਨੂੰ ਹੁੰਦਾ ਪੰਜ ਮਿੰਟ ਆਪਾਂ ਇਹਨੂੰ ਛੱਡਣਾ ਜ਼ਰੂਰ ਹੈ, ਉਨੀ ਦੇਰ ਆਪਾਂ ਇਹਦੀ ਕਲੀਨਿੰਗ ਜਿਹੜੀ ਆ ਹੋਰ ਜ਼ਿਆਦਾ ਵਧੀਆ ਹੋ ਜਾਊਗੀ। ਤੇ ਮੈਂ ਇਸ ਤਰ੍ਹਾਂ ਨਾ ਇਹਨੂੰ ਰੱਬ ਕਰਨਾ ਸ਼ੁਰੂ ਕਰ ਦਿੰਦੀ ਹੁੰਦੀ ਆ, ਰਗੜਨਾ ਸ਼ੁਰੂ ਕਰ ਦਿੰਦੀ ਹੁੰਦੀ ਆ। ਉਹਦੇ ਨਾਲ ਕੀ ਹੁੰਦਾ ਕਿ ਇਹਦੀ ਚਮਕ ਜਿਹੜੀ ਆ ਉਹ ਜ਼ਿਆਦਾ ਆਉਂਦੀ ਆ ਤੇ ਸਟੀਲ ਜਿਹੜੀ ਆ ਉਹ ਜ਼ਿਆਦਾ ਚਮਕਣ ਲੱਗ ਜਾਂਦੀ ਆ। ਤੁਸੀਂ ਇਸੇ ਤਰੀਕੇ ਦੇ ਨਾਲ ਆਪਣੇ ਸਿੰਕ ਨੂੰ ਸਾਰੀ ਨੂੰ ਚੰਗੀ ਤਰ੍ਹਾਂ ਰਗੜ ਲੈਣਾ। ਤੇ ਵੇਖੋ, ਅਸੀਂ ਜ਼ਿਆਦਾ ਸਮਾਨ ਨਹੀਂ ਲਿਆ, ਸਿਰਫ ਦੋ ਚੀਜ਼ਾਂ ਦੇ ਨਾਲ ਆਪਣਾ ਸਿੰਕ ਜਿਹੜਾ ਹੈ ਉਹ ਸਾਰਾ ਆਪਾਂ ਸਾਫ਼ ਕਰ ਲਿਆ ਹੈ। ਤੇ ਹਾਂਜੀ, ਤੇ ਭੈਣੋ, ਤੁਸੀਂ ਦੇਖੋ ਕਿੰਨਾ ਜ਼ਿਆਦਾ ਸਾਡਾ ਇਹ ਜਿਹੜਾ ਸਿੰਕ ਹੈ ਇੱਕਦਮ ਸਾਫ਼ ਹੋ ਗਿਆ, ਪੂਰਾ ਡੀਪ ਕਲੀਨ ਹੋ ਗਿਆ। ਨੁੱਕਰਾਂ ਜਿਹੜੀਆਂ ਸੀ ਨਾ ਬੜੀਆਂ ਗੰਦੀਆਂ ਜਿਹੀਆਂ ਹੋਈਆਂ ਸੀ, ਐ ਚਮਕਾ ਸਾਡਾ ਸਿੰਕ ਜਿਹੜਾ ਮਾਰਨ ਲੱਗ ਗਿਆ। ਤੁਸੀਂ ਵੇਖ ਸਕਦੇ ਆ ਕਿ ਸਿੰਕ ਜਿਹੜਾ ਕਿੰਨਾ ਜ਼ਿਆਦਾ ਕਲੀਨ ਹੋ ਗਿਆ। ਤੇ ਕਿਵੇਂ ਦੀ ਲੱਗੀ ਤੁਹਾਨੂੰ ਟ੍ਰਿਕ? ਤੇ ਭੈਣੋ, ਐਵੇਂ ਦੀਆਂ ਛੋਟੀਆਂ-ਛੋਟੀਆਂ ਸਰਲ ਜਿਹੀਆਂ ਟ੍ਰਿਕ ਵਾਸਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਸਪੋਰਟ ਜਰੂਰ ਕਰਿਆ ਕਰੋ। ਤੇ ਭੈਣੋ, ਤੁਸੀਂ ਦੇਖੋ ਕਿ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਆਪਣਾ ਸਿੰਕ ਕਿੰਨਾ ਚਮਕਾ ਲਿਆ, ਹਨਾ। ਹਾਂਜੀ, ਤੇ ਭੈਣੋ, ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਸਪੋਰਟ ਦਿਆ ਕਰੋ, ਕਿਉਂਕਿ ਅਸੀਂ ਇੰਨੀਆਂ ਸੌਖੀਆਂ ਸੌਖੀਆਂ ਟ੍ਰਿਕ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਤੇ ਤੁਸੀਂ ਪਲੀਜ਼ ਸਿਰਫ ਇੱਕ ਵੀਡੀਓ ਵਾਚ ਕਰਨੀ ਹੈ, ਸਿਰਫ ਪੰਜ ਸੱਤ ਮਿੰਟ ਦੀ ਵੀਡੀਓ ਹੁੰਦੀ ਆ। ਦੂਸਰਾ, ਤੁਸੀਂ ਸਿਰਫ ਜਿੱਥੇ ਸ਼ੇਅਰ ਲਿਖਿਆ ਉੱਥੋਂ ਚੱਕ ਕੇ ਤੁਸੀਂ ਸ਼ੇਅਰ ਕਰਨੀ ਹੁੰਦੀ ਆ। ਭੈਣੋ, ਇੰਨੇ ਕੁ ਕੰਮ ਦੇ ਨਾਲ ਮੇਰੀ ਕਾਫੀ ਮਦਦ ਹੋ ਜਾਂਦੀ ਆ ਤੇ ਤੁਹਾਡਾ ਇੰਨਾ ਟਾਈਮ ਜਿਹੜਾ ਉਹ ਵੇਸਟ ਨਹੀਂ ਹੁੰਦਾ। ਸਿਰਫ ਪੰਜ ਸੱਤ ਮਿੰਟ ਤੁਸੀਂ ਕੱਢਣੇ ਹੁੰਦੇ ਆ ਤੇ ਦੇਖੋ ਤੁਹਾਡਾ ਫਾਇਦਾ ਵੀ ਕਿੰਨਾ ਹੋ ਜਾਂਦਾ, ਹਨਾ। ਛੋਟੀਆਂ ਛੋਟੀਆਂ ਟ੍ਰਿਕ ਦੇ ਨਾਲ ਤੁਹਾਡੇ ਕਿੰਨੇ ਯੂਜ਼ਫੁਲ ਟ੍ਰਿਕ ਹੁੰਦੀ ਆ, ਤੁਹਾਡੇ ਕਿੰਨੇ ਕੰਮ ਜਿਹੜੇ ਆਸਾਨ ਹੋ ਜਾਂਦੇ ਆ। ਤੇ ਇਸ ਤਰ੍ਹਾਂ ਹੀ ਮੈਂ ਛੋਟੀਆਂ ਛੋਟੀਆਂ ਹੋਰ ਵੀ ਟ੍ਰਿਕ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ ਤੇ ਨਵੀਆਂ ਨਵੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਵਾਂਗੇ। ਬਸ ਤੁਸੀਂ ਮੇਰਾ ਸਾਥ ਦਿੰਦੇ ਰਹੋ ਤੇ ਚੈਨਲ ਨੂੰ ਸਪੋਰਟ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ, ਸ਼ੇਅਰ ਕਰਦੇ ਰਹੋ ਤੇ ਸੋਹਣਾ ਜਿਹਾ ਕਮੈਂਟ ਕਰਦੇ ਰਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।